ਵੀ ਪੁੱਛਾਂਗੇ ਕਿ ਆਖਿਰਕਾਰ ਪੂਰਾ ਮਾਜ਼ਰਾ ਕੀ ਸੀਗਾ। ਜੀ, ਕੀ ਮਾਮਲਾ ਸੀਗਾ ਪੂਰਾ? ਕੱਲ ਜਿਹੜੀ ਲੜਾਈ ਹੋਈ ਹੈ, ਕਿਵੇਂ ਕੀ ਹੋਇਆ?
ਸਰ, ਕੱਲ੍ਹ ਲੜਾਈ ਹੋਈ ਸੀ, ਉਹ ਬੱਸ ਦੇ ਵਿੱਚ ਮੋਟਰਸਾਈਕਲ ਦੀ ਟੱਕਰ ਹੋਈ ਸੀ।
ਹੂੰ
ਅਤੇ ਸਰ, ਮੈਂ ਉੱਥੇ ਖੜ੍ਹਾ ਹੋਇਆ ਸੀ, ਇਸ ਮੁੰਡੇ ਦੇ ਵਿੱਚ ਬੱਸ ਵੱਜੀ ਸੀ ਅਤੇ ਅਸੀਂ ਉਹਨਾਂ ਨੂੰ ਇਹ ਗੱਲ ਕਹਿਣ ਵਾਸਤੇ ਗਏ ਸੀ ਵੀ ਜੋ ਨੁਕਸਾਨ ਤੁਹਾਡੇ ਕੋਲੋਂ ਹੋਇਆ ਮੋਟਰਸਾਈਕਲ ਦਾ, ਤੁਸੀਂ ਉਹਦਾ ਹਰਜਾਨਾ ਦੇ ਦਿਓ।
ਹੂੰ ਹੂੰ ਹੂੰ
ਅਤੇ ਉਹ ਜਿਹੜਾ ਡਰਾਈਵਰ, ਉਹ ਪਤਾ ਨਹੀਂ, ਮੈਨੂੰ ਇੰਨਾ ਕਲੀਅਰ ਨਹੀਂ ਪਤਾ ਵੀ ਇਹ ਉਹਦੇ ਗਲ ਪੈ ਗਿਆ ਜਾਂ ਉਹ ਇਹਦੇ ਪੈ ਗਿਆ।
ਨਹੀਂ, ਸਵਾਰੀਆਂ ਨੇ ਵਿੱਚ ਵੀਡੀਓ ਬਣਾਈ ਆ ਬੱਸ ਦੇ ਵਿੱਚ, ਉਹਦੇ 'ਚ ਤਾਂ ਦਿਖਾਈ ਦੇ ਰਿਹਾ ਕਿ ਅ, ਤੁਹਾਡੇ ਬੰਦੇ ਜਿਹੜੇ ਡਰਾਈਵਰ ਨੂੰ ਅ, ਬਾਰੀ ਚੋਂ ਬਾਹਰ ਖਿੱਚਦੇ ਹੋਏ ਦਿਖਾਈ ਦੇ ਰਹੇ ਆ।
ਉਹ ਸਰ, ਇਹਦੇ ਬ੍ਰਦਰ ਆਏ ਸੀ, ਕਿਸੇ ਨੇ ਉਹਨਾਂ ਨੂੰ ਕਹਿ ਤਾ ਸੀ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਤਾਂ ਉਹਦੇ 'ਚ ਉਹਦੀ ਜ਼ਿਆਦਾ ਜਾਨੀ ਮਾਨੀ ਨੁਕਸਾਨ ਹੋ ਗਿਆ, ਅਤੇ ਉਹ ਤਾਂ ਕਰਕੇ ਉਹਦੇ ਭਰਾਵਾਂ ਨੇ ਆ ਕੇ ਪਹਿਲਾਂ ਇਹਨੂੰ ਵੇਖਿਆ ਨਹੀਂ, ਪਹਿਲਾਂ ਆ ਕੇ ਕੰਮ ਸਟਾਰਟ ਕਰਤਾ।
ਹੂੰ ਹੂੰ ਕੁੱਟਣਾ ਮਾਰਨਾ। ਤੇ ਜਿਹੜੇ ਹਥਿਆਰ ਸੀ ਤੁਹਾਡੇ ਕੋਲ, ਉਹ ਕਹਿ ਰਹੇ ਆ ਕਿ ਗੰਡਾਸੀਆਂ ਗੰਡੂਸੀਆਂ ਸੀਗੀਆਂ, ਉਹ ਕਿੱਥੋਂ ਲਏ?
ਹਾਂਜੀ। ਨਹੀਂ ਨਹੀਂ ਨਹੀਂ, ਗੰਡਾਸੀ ਤਾਂ ਕੋਈ ਵੀ ਨਹੀਂ ਸੀ, ਰਾੜ ਬੱਸ ਦੇ ਵਿੱਚ ਹੀ ਪਈ ਸੀ।
ਕੋਈ ਰਾੜ ਰੂੜ ਕੋਈ? ਅੱਛਾ, ਵਿੱਚੋਂ ਚੱਕ ਲਈ ਸੀ?
ਨਹੀਂ, ਉਹਨਾਂ ਡਰਾਈਵਰ ਨੇ ਕੱਢੀ ਸੀ
ਉਹਨੇ ਕੱਢੀ ਸੀ ਨਾ, ਡਰਾਈਵਰ ਨੇ ਕੱਢੀ ਸੀ ਅਤੇ ਡਰਾਈਵਰ ਦੇ ਕੋਲੋਂ
ਅੱਛਾ, ਡਰਾਈਵਰ ਨੇ ਕੱਢੀ ਸੀ,
ਮਾਰਨ ਵਾਸਤੇ
ਆਪਣੇ ਹੱਥ 'ਚ ਆ ਗਈ ਸੀ।
ਅੱਛਾ, ਖੋਹ ਲਈ।
ਆ ਇੱਥੇ ਵੀ।
ਅੱਛਾ, ਤੁ- ਤੁਹਾਡੇ ਨਾਲ ਇਹ ਮੋਟਰਸਾਈਕਲ ਕਿੰਦਾ ਸੀਗਾ?
ਮੋ- ਹਾਂਜੀ ਹਾਂਜੀ, ਮੋਟਰਸਾਈਕਲ ਮੇਰਾ ਸੀ ਜੀ।
ਅੱਛਾ, ਹੋਇਆ ਕੀ ਸੀ?
ਹਾਂਜੀ, ਮੋ ਹਾਂ ਨਹੀਂ ਜੀ, ਮੈਂ ਮੋਟਰਸਾਈਕਲ ਆਪਦੀ ਸਾਈਡ ਜਾ ਰਿਹਾ ਸੀ, ਉਹਨੇ ਬੱਸ ਆਊਟ ਸਾਈਡ ਕੱਢ ਕੇ ਮਗਰੋਂ ਮੋਟਰਸਾਈਕਲ ਵੱਜਿਆ ਤੇ ਮੈਂ ਡਿੱਗ ਪਿਆ, ਮੋਟਰਸਾਈਕਲ ਥੱਲੋਂ ਕੱਢਿਆ ਬੱਸ ਦੇ।
ਮੋਟਰਸਾਈਕਲ ਵਿੱਚ ਵੱਜਿਆ ਸੀ? ਅੱਛਾ।
ਹਾਂਜੀ, ਮੇਰੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ, ਝਰੀਟਾਂ ਵੀ ਵੱਜੀਆਂ ਹੋਈਆਂ ਨੇ।
ਹਾਂ, ਪਰ ਇੰਨਾ ਜ਼ਿਆਦਾ ਤਾਂ ਨਹੀਂ ਕੁੱਟਣਾ ਸੀ ਨਾ, ਤੁਸੀਂ ਤਾਂ ਬੰਦੇ ਬੁਲਾ ਕੇ ਬਹੁਤ ਜ਼ਿਆਦਾ ਉੱਥੇ ਸਵਾਰੀਆਂ ਨੂੰ ਵੀ ਵਿੱਚ ਕੁੱਟਿਆ।
ਹਾਂਜੀ, ਤੇ ਮੈਂ ਹਾਂਜੀ, ਨਹੀਂ ਜੀ, ਮੈਂ ਨਹੀਂ ਜਨਾਬ, ਉੱਥੇ ਆਪਣੇ ਮੇਲਾ ਹੈਗਾ ਸੀ ਟਿਵਾਣਾ ਮੋੜ ਤੇ, ਉੱਥੇ ਜੀ ਵੇਖੋ ਮੈਂ ਖੁਦ ਇਕੱਲਾ ਹੈਗਾ ਸੀ ਜਦੋਂ ਮੈਂ ਉਹਦੇ ਗਲ ਪਿਆ।
ਹਾਂ।
ਠੀਕ ਹੈ, ਉੱਥੇ ਵੇਖੋ ਖਾਈ ਲੋਕੀ ਜੁੜਦੇ ਗਏ, ਮੈਂ ਕਿਸੇ ਨੂੰ ਤਾਂ ਬੁਲਾਇਆ ਨਹੀਂ ਇੰਨੀ ਛੇਤੀ, ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ ਕਿਸੇ ਨੂੰ ਐਡੀ ਛੇਤੀ ਕਿ ਕਿਹੜਾ ਕਿਸੇ ਨੂੰ।
ਹੂੰ ਨਹੀਂ, ਤੁਹਾਡੇ ਭਰਾ ਕਿਵੇਂ ਆ ਗਿਆ ਫਿਰ ਉਹ ਉੱਥੇ ਮੌਕੇ ਤੇ?
ਹਾਂਜੀ, ਉਹ ਉੱਥੇ ਮੇਲਾ ਹੈਗਾ ਸੀ ਟਿਵਾਣਾ ਮੋੜ ਤੇ ਜੀ।
ਅੱਛਾ, ਉਹ ਵੀ ਉੱਥੇ ਸੀ।
ਹਾਂਜੀ, ਮੇਲੇ ਤੇ ਗਏ ਸਾਰਾ ਪਿੰਡ, ਮਤਲਬ ਪਿੰਡ ਹੀ ਉੱਥੇ ਮੇਲੇ ਤੇ ਗਿਆ ਸੀ। ਹਾਂਜੀ ਹਾਂਜੀ
ਅੱਛਾ, ਤੇ ਇਹ, ਅ, ਸ਼ੀਸ਼ੇ ਕਿੰਨੇ ਭੰਨੇ ਬੱਸ ਦੇ?
ਹਾਂਜੀ।
ਸ਼ੀਸ਼ੇ ਕਿੰਨੇ ਭੰਨੇ ਬੱਸ ਦੇ?
ਇਹ ਬੇਲੀ ਮੇ ਭਰਾ ਮੇਰੇ ਕੋਲ ਇੱਕ ਵੱਜੀ ਸ਼ੀਸ਼ੇ ਨੂੰ, ਉਹਨੇ ਉਹਨੇ ਮੇਰੇ ਨਾਲ ਵੀ ਉਹ ਮਾਰ ਗਿਆ, ਉਹਨੇ ਡਰਾਈਵਰ ਨੂੰ ਮਾਰਨ ਲੱਗਾ, ਉਹਨੇ ਇਹ ਤਾਂ ਵੇਖਣ ਸ਼ੀਸ਼ੇ ਨੂੰ ਉਹਨੇ ਮਾਰਤੀ। ਹਾਂਜੀ ਹਾਂਜੀ।
ਅੱਛਾ, ਕਿੰਨੇ ਜਣੇ ਸੀਗੇ ਟੋਟਲ ਤੁਸੀਂ ਕੱਲ ਸਾਰੇ?
ਅਸੀਂ ਚਾਰ ਪੰਜ ਪੰਜ ਜਣੇ ਗਏ ਸੀ।
ਪੰਜ ਜਣੇ ਸੀਗੇ।
ਹਾਂਜੀ।
ਹੂੰ ਠੀਕ। ਜੀ ਸਰ, ਅੱਜ ਪ੍ਰੈਸ ਕਾਨਫਰੰਸ ਜਿਹੜੀ ਹੈ ਕਿਸ ਸਬੰਧ ਦੇ ਵਿੱਚ ਬੁਲਾਈ ਗਈ ਹੈ?
ਇਹ ਮਿਤੀ ਤਿੰਨ ਦੋ ਦੋ ਹਜ਼ਾਰ ਚੌਵੀ ਨੂੰ ਅ, ਫਾਜ਼ਿਲਕਾ ਰੋਡ ਦੇ ਉੱਤੇ ਮੇਲਾ ਲੱਗਿਆ ਹੋਇਆ ਸੀਗਾ। ਥੋੜ੍ਹੀ ਭੀੜ ਸੀਗੀ ਉੱਥੇ, ਇੱਕ ਟਰੱਕ ਦਾ ਐਕਸੀਡੈਂਟ ਵੀ ਹੋਇਆ ਹੋਇਆ ਸੀ।
ਜੀ।
ਇੱਕ ਬੱਸ ਹੈ ਰੋਡਵੇਜ਼ ਦੀ ਜਿਹੜੀ ਚਿੰਤਪੁਰਨੀ ਤੋਂ ਫਾਜ਼ਿਲਕਾ ਤੱਕ ਡੇਲੀ ਆਉਂਦੀ ਹੈ, ਸਾਢੇ ਕੁ ਬਾਰਾਂ ਵਜੇ ਦਾ ਉਹਦਾ ਟਾਈਮ ਸੀਗਾ ਅਤੇ ਉਹ ਜਦੋਂ ਭੀੜ ਕਰਕੇ ਇੱਕ ਮੋਟਰਸਾਈਕਲ ਸਵਾਰ ਉਹਨਾਂ 'ਤੇ ਮੂਹਰੇ ਆ ਕੇ ਖੜ੍ਹ ਗਿਆ ਅਤੇ ਰੋਕ ਕੇ ਖੜ੍ਹ ਗਿਆ। ਉਹ ਬੱਸ ਵਾਲੇ ਦਾ ਟਾਈਮ ਫਿਕਸ ਹੁੰਦਾ ਹੈ, ਫਿਕਸ ਟਾਈਮ ਕਰਕੇ ਉਹ ਡਰਾਈਵਰ ਕਿਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਆਪਣਾ ਮੋਟਰਸਾਈਕਲ ਪਰਾਂ ਕਰੋ, ਜਿਸ 'ਤੇ ਉਹ ਇੰਨੀ ਗੱਲ ਪਿੱਛੇ ਉਹ ਡਰਾਈਵਰ 'ਤੇ ਗਲ ਪੈ ਗਏ ਅਤੇ ਡਰਾਈਵਰ ਸੀਗਾ ਹਰਜਿੰਦਰ ਸਿੰਘ, ਇਹ ਮੋਹਰ ਸਿੰਘ ਵਾਲੇ ਦਾ ਰਹਿਣ ਵਾਲਾ ਸੀ ਅਤੇ ਇਹਨਾਂ ਨੇ ਫੜ ਕੇ ਉਹਦੀ ਮਾਰ ਕੁੱਟ ਕੀਤੀ ਅਤੇ
ਜੀ।
ਉਦੋਂ ਬਾਅਦ ਇਹਨਾਂ ਨੇ ਕੀ ਕੀਤਾ, ਆਪਣੇ ਹੋਰ ਫੋਨ ਕਰਕੇ ਅੱਠ ਦਸ ਬੰਦੇ ਹੋਰ ਮੰਗਵਾ ਲਏ ਤੇ ਇਹਨਾਂ ਨੇ ਡਰਾਈਵਰ ਦੀ ਕੁਟਾਈ ਕੀਤੀ।
ਜੀ।
ਡਰਾਈਵਰ ਦਾ ਭਰਾ ਉਹਨੂੰ ਛਡਾਉਣ ਆਇਆ, ਕੁਦਰਤੀ ਪਰ ਚਾਂਸ ਉਹਦਾ ਬ੍ਰਦਰ ਇੱਕ ਉੱਥੇ ਫਿਰਦਾ ਸੀਗਾ, ਉਹਨੂੰ ਛਡਾਉਣ ਆਇਆ ਤਾਂ ਉਹਨੂੰ ਵੀ ਮਾਰਕੁੱਟ ਕੀਤੀ ਤੇ ਕਨੈਕਟਰ ਨੂੰ ਵੀ ਇਹਨਾਂ ਨੇ ਕੁੱਟਿਆ ਤੇ ਖਿੱਚ ਧੂਹ ਦੇ ਵਿੱਚ ਉਹਦਾ ਜਿਹੜਾ ਕੈਸ਼ ਬੈਗ ਸੀ ਉਹ ਪਾੜਤਾ ਤੇ ਦਸ ਪੰਦਰਾਂ ਅਠਾਰਾਂ ਹਜ਼ਾਰ ਰੁਪਈਆ ਸੀਗਾ ਉਹਦੇ ਵਿੱਚ ਤੇ ਉਹ ਖੋਹ ਕੇ ਲੈ ਗਏ ਜੀ।
ਜੀ।
ਜਿਸ 'ਤੇ ਪੁਲਿਸ ਵੱਲੋਂ ਤੁਰੰਤ ਐਕਸ਼ਨ ਕਰਦੇ ਹੋਏ ਮੌਕਾ 'ਤੇ ਪਹੁੰਚੇ। ਸਾਡਾ ਜਿਹੜਾ ਸਿਟੀ ਥਾਣੇ 'ਚ ਇੰਸਪੈਕਟਰ ਅੰਗਰੇਜ਼ ਮੌਕਾ 'ਤੇ ਚਲਾ ਗਿਆ। ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਸਾਨੂੰ ਸਖਤ ਹਦਾਇਤ ਹੈ ਕਿ ਇਹੋ ਜਿਹੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਜਿਸ ਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਐਫ I R number ਚੌਦਾਂ ਡੇਟਡ ਤਿੰਨ ਦੋ ਦੋ ਹਜ਼ਾਰ ਚੌਵੀ, ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ, ਤਿੰਨ ਸੌ ਬੱਤੀ, ਤਿੰਨ ਸੌ ਤੇਈ, ਚਾਰ ਸੌ ਸਤਾਈ, ਕਿਉਂਕਿ ਉਹਨਾਂ ਨੇ ਬੱਸ ਦੀ ਭੰਨ ਤੋੜ ਵੀ ਕੀਤੀ, ਤਿੰਨ ਸੌ ਉਨਾਸੀ ਬੀ, ਪੰਜ ਸੌ ਛੇ, ਇੱਕ ਸੌ ਅੜਤਾਲੀ ਉਣੰਜਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਤੇ ਦੋ ਬੰਦੇ ਮੌਕਾ ਤੋਂ ਅਸੀਂ ਰੰਗੇ ਹੱਥੀਂ ਕਾਬੂ ਕਰ ਲਏ ਸੀ, ਜਿਹਦਾ ਨਾਂ ਹੈਗਾ ਲਖਵਿੰਦਰ ਸਿੰਘ ਉਰਫ ਲੱਖੂ ਤੇ ਇਹ ਆਪਣਾ ਤੇ ਦੂਸਰਾ ਹੈਗਾ ਦੁੱਲੀ, ਜਸਵੰਤ ਸਿੰਘ ਦੁੱਲੀ।
ਜੀ।
ਇਹਨਾਂ ਨੂੰ ਅਸੀਂ ਰੰਗੇ ਹੱਥੀਂ ਮੌਕੇ ਤੇ ਸਾਡੀ ਪੁਲਿਸ ਪਾਰਟੀ ਨੇ ਕਾਮਯਾਬ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਟਿਵਾਣਾ ਕਲਾਂ ਦੇ ਰਹਿਣ ਵਾਲੇ ਨੇ ਸਾਰੇ ਬੰਦੇ। ਇਹ
ਤੇ ਇਹ ਸਰ ਕਿੰਨੇ ਲੋਕ ਸੀਗੇ ਇਹ ਟੋਟਲ ਜੋ ਇਹਨਾਂ ਨੇ ਕੱਲ?
ਇਹ ਪੰਜ ਬੰਦੇ ਤਾਂ ਨੋਮੀਨੇਟ ਨੇ ਤੇ ਪੰਜ ਛੇ ਬੰਦੇ ਅਣਪਛਾਤੇ ਨੇ।
ਜੀ।
ਇਹਨਾਂ ਦਾ ਜਿਹੜੇ ਦੋ ਅਰੈਸਟ ਕੀਤੇ ਨੇ ਅਸੀਂ, ਇਹਨਾਂ ਦਾ ਅਸੀਂ ਰਿਮਾਂਡ ਲਿਆ, ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤੇ ਪੈਸਿਆਂ ਦੀ ਰਿਕਵਰੀ ਕਰਾਵਾਂਗੇ ਤੇ ਬਾਕੀ ਬੰਦਿਆਂ ਨੂੰ ਦੀ ਅਰੈਸਟ ਪਾਵਾਂਗੇ।
ਜੀ। ਸਰ, ਕਿੰਨੇ ਪੈਸੇ ਸੀ ਜਿਹੜੇ ਸਰਕਾਰੀ?
ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਲਿਖਾਇਆ ਉਹਨਾਂ ਨੇ, ਕੈਸ਼ ਚੈੱਕ ਕਰਕੇ ਦੱਸਿਆ ਸੀਗਾ।
ਜੀ। ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ ਜਾਂ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ?
ਇਹਨਾਂ ਦੀ ਬੈਕਗ੍ਰਾਉਂਡ ਮਾੜੀ ਹੈ। ਇਹ ਜਿਹੜੇ ਪਹਿਲਾਂ ਇਹਨਾਂ ਦੇ ਚੈੱਕ ਕੀਤਾ ਜਾਊਗਾ ਇਹਨਾਂ ਦਾ ਰਿਕਾਰਡ ਵੀ, ਅਗਰ ਉਹ ਦਰਜ ਹੋਣਗੇ ਤਾਂ ਉਹਦੇ ਵਿੱਚ ਨਾਲ ਜੋੜੇ ਜਾਣਗੇ ਉਹ ਵੀ।
ਜੀ। ਤੇ ਕੋਈ ਮਾਮਲਾ ਵੀ ਦਰਜ ਹੈਗਾ ਪਹਿਲਾਂ ਇਹਨਾਂ ਤੇ ਕਿਸੇ ਤਰ੍ਹਾਂ ਦਾ?
ਨਹੀਂ, ਹਜੇ ਦੇਖਣਾ ਇਹ ਰਿਕਾਰਡ ਚੈੱਕ ਕਰਕੇ ਇਹਦੇ ਬਾਰੇ ਦੱਸਿਆ ਜਾਏਗਾ। ਜੇ ਦਰਜ ਹੋਇਆ ਤਾਂ ਉਹਦੇ ਵਿੱਚ ਵੀ ਕੋਰਟ ਦੇ ਵਿੱਚ ਉਹ ਇਹਦੀ ਪੁਰਾਣੀਆਂ ਐਫ ਆਈ ਆਰਾਂ ਲਾ ਕੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਵੀ ਵਿੱਚ ਲਾ ਕੇ ਦਿੱਤੇ ਜਾਣਗੇ ਵਿੱਚ।